ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਗਜਰੇਲਾ, ਤੇ ਤੁਹਾਨੂੰ ਦਿਖਾਉਂਦੇ ਹਾਂ, ਆ ਜਾਓ। ਆਹ ਦੇਖੋ, ਇੱਧਰ ਗਜਰੇਲਾ ਕਰਨ ਲੱਗੇ ਹਾਂ ਅਸੀਂ। ਅੱਜ ਇਹ ਬਣਾਉਣਾ ਗਜਰੇਲਾ,
ਕੱਦੂਕਸ ਚੱਲਦਾ।
ਕੱਦੂਕਸ ਕਰਨ ਲੱਗੇ ਹੋਏ ਹਾਂ। ਉਧਰ ਖੋਆ ਬਣਾਉਂਦੇ ਆ,
ਇਹ ਕੰਮ ਗਲਤ ਹੋ ਗਿਆ ਹਨਾ।
ਇੱਧਰ ਅੱਗ ਲਾਤੀ, ਇੱਧਰ ਖੋਆ ਬਣਾਉਣਾ। ਕੀ ਹੋ ਗਿਆ?
ਜਿੱਧਰੋਂ ਦੀ ਤੂੰ ਆ।
ਸੇਕ ਤਾਂ ਪਿੱਛੇ ਨਿਕਲੀ ਆ।
ਮੰਮੀ ਨੇ ਗਲਤ ਚੁੱਲ੍ਹਾ ਬਣਾਤਾ।
ਨਹੀਂ ਨਹੀਂ, ਨਵੀਂ ਤਾਂ ਕੋਈ ਚੁੱਲ੍ਹਾ ਤਾਂ ਸਹੀ ਬਣਿਆ, ਮੰਮੀ ਨਾ ਗਲਤ ਹੋ ਤੇ ਫਿਰ ਉਹ ਤਾਂ ਫਿਰ ਹੁਣ ਹੁੰਦਾ ਹੀ ਆ।
ਦੇਖੋ, ਪਿੱਛੋਂ ਦੀ ਵੀ ਸੇਕ ਨਿਕਲਣ ਲੱਗ ਗਿਆ। ਆ ਮੰਮੀ ਨੇ ਚੁੱਲ੍ਹੇ ਬਣਾਏ ਸੀ,
ਕੌਲੀ ਗਰਮ ਕਰਨ ਨੂੰ ਰੱਖ ਲੂ।
ਨਵੇਂ ਡਿਜ਼ਾਈਨ ਦਾ ਚੁੱਲ੍ਹਾ ਵਾ।
ਚੁੱਲ੍ਹੇ ਬਣਾਏ ਸੀ। ਇਹ ਤਾਂ ਅਸੀਂ ਖੋਆ ਬਣਾਉਣਾ ਵਾ।
ਮੈਂ ਬਣਾਉਣਾ ਬਲੌਗ, ਤੂੰ ਫੜਾ ਉਰੇ। ਚੱਲ ਰੇ।
ਨਹੀਂ, ਉਹ ਤਾਂ ਜਦੋਂ ਜ਼ਿਆਦਾ ਅਲਰਟ ਜਾਂਦੀ ਤਾਂ ਸੇਕ
ਆ ਦੇਖੋ, ਇੱਧਰ ਮੌਸਮ ਦੇਖੋ ਅੱਜ। ਲੀਜਾ ਦੇਖੇ, ਲੀਜਾ ਕੀ ਕਰਦਾ। ਚਲੋ ਆਪਾਂ ਡੈਡੀ ਕੋਲ ਹੀ ਚੱਲਦੇ ਆਂ।
ਬਣ ਗਈ ਆ। ਹੁਣ ਆਪਾਂ ਨੂੰ ਨਿਚੋੜ ਨਿਚੋੜ ਕੇ ਸਾਰੇ ਵਿੱਚ ਪਾਉਣੇ ਆ। ਅੰਦਰ ਰਹਿੰਦੀ ਰੋਟੀ ਉਹਦੀ ਵੇਖੋਗੀ। ਅੰਦਰ ਚਾਸ਼ਨੀ ਬਣ ਗਈ ਆ। ਹੁਣ ਆਪਾਂ ਚੱਕ ਕੇ ਲਿਆਉਣੇ ਆ, ਪਾਉਣੇ ਆ ਵਿੱਚ ਗਜਰੇਲਾ। ਠੀਕ ਹੈ ਜੀ, ਨਾਲ ਹੀ ਰੋਟੀ ਰੂਟੀ ਖਾ ਲਾਂਗੇ, ਨਾਲ ਹੀ ਹਿਲਾਈ ਜਾਵਾਂਗੇ ਇਹਨੂੰ। ਅੱਗ ਘੱਟ ਵਾਲੇ ਦਾ। ਹੁਣ ਚਾਸ਼ਨੀ ਪੂਰੀ ਬਣ ਗਈ ਐਨ। ਚਲੋ ਅੰਦਰ ਥੋੜੀ ਮੋਟੀ ਗੋਭੀ ਲਾਈ ਸੀ ਆਪਣੀ। ਲਿਆ ਚੱਕ ਕੇ
ਡੈਡੀ, ਜੂਸ ਜਿਹਾ ਲੱਗਣਾ।
ਲਿਆ ਅੰਦਰ, ਉਧਰ ਹੀ ਕੱਢ ਲਾਂਗੇ। ਚੱਕ ਲਿਆ ਉਰੇ, ਜਾਂ ਪਾਣੀ ਮੱਚ ਜੂ ਸਾਰਾ। ਲਿਆ ਚੱਕ ਲਿਆ ਉਰੇ, ਉਰੇ ਲਿਆ, ਸਾਰਾ ਮੱਚ ਜਾਣਾ ਪਾਣੀ ਯਾਰ।
ਦੂਜੀ ਪਲੇਟ ਵਾਲਾ ਕਿਉਂ ਲੈ
ਲੱਕੜ ਦੀ ਵਾਲਾ ਲਿਆ ਨਾ ਨਹੀਂ ਤਾਂ ਚੱਕ ਲਾ ਪੁੱਤ ਕੋਲ।
ਦੁੱਧ ਪਾ ਦੇ ਬੱਚਾ, ਦੁੱਧ ਪਾ ਦੇ, ਤਾਂ ਹੀ ਲਾੜੂ ਗਾਣਾ।
ਆ ਚੱਕ ਲੈ, ਚੱਕ ਲੈ ਦੋਵੇਂ।
ਨਹੀਂ ਯਾਰ, ਨਹੀਂ, ਦੁੱਧ ਪਾ ਕੇ ਅੱਗੇ ਆਹ ਬਣਾਇਆ ਨਹੀਂ ਕਦੇ। ਬਸ ਕਿੰਨਾ ਦੇਖ ਤਾਂ ਤੂੰ ਵਿੱਚ ਪਾਇਆ ਪਾਣੀ ਪਾਣੀ ਹੋ ਗਿਆ।
ਪਿੱਛੇ ਨੂੰ ਕਰ ਇਹਨੂੰ, ਉੱਚੀ ਕਰਨੀ ਪੈਣੀ। ਇੱਟ ਰੱਖ ਥੱਲੇ ਪਹਿਲਾਂ, ਬੜੀ ਰੱਖ ਉੱਤੇ।
ਭਾਂਡੇ ਤੱਕ ਵੀ ਤੇ ਇੱਥੋਂ ਵੱਧੋ ਘੱਟ ਕੋਈ ਸਾਰੇ।
ਲਓ ਜੀ, ਲਓ ਜੀ, ਬਣ ਗਿਆ ਗਜਰੇਲਾ। ਹੈਗਾ ਟੁੱਟੇ ਪੈਸੇ ਲੈ ਭੱਜ ਲਿਆ ਓਏ।
ਮਗਰ ਕਰ ਲੈ, ਮਗਰ ਕਰ ਮਗਰ ਕਰ।
ਬਣੀ ਜਾਂਦਾ ਗਜਰੇਲਾ ਹੁਣ ਤਾਂ। ਰੋਟੀਆਂ ਲਈ ਜਾਂਦੀਆਂ ਲੈ ਆ ਤੇ ਇੱਟ ਧਰ ਦੇ ਉਹ ਤੂੰ ਅੱਗ ਤੇ। ਲੱਕੜਾਂ ਲੁੱਕੜਾਂ ਪਾੜਤੀਆਂ, ਖੁੰਬਾਂ ਹੋ ਗਈਆਂ ਖਰਾਬ ਸਾਡੀਆਂ। ਚੱਲਦੇ ਆ ਫਿਰ ਹੁਣ। ਆਉਂਦੀ ਫੋਟੋ ਮੇਰੀ ਤਾਂ ਨਾਲ ਵਿੱਚੋਂ ਖੋਆ ਕੱਢ ਕੇ ਇਹ ਚ ਪਾਵਾਂਗੇ। ਅੰਦਰੋਂ ਮੈਂ ਹਿਲਾਈ ਜਾਂਦਾ ਇਹਨੂੰ ਵੀ, ਪਾਣੀ ਦੇ ਖੁੱਟਦਾ।
ਇਦੋਂ ਤਾਂ ਖੋਆ ਹੀ ਲੈ ਜਾਣਾ, ਕੰਮ ਤਾਂ ਉੱਥੇ ਹੀ ਜਾ ਵੜਦਾ ਸੀ। ਬਾਲਣ ਇੰਨਾ ਮੱਚਦਾ ਜਿਹੜਾ।
ਮੰਮੀ ਅੰਦਰ ਚਲੇ ਗਏ।
ਦੇਖੋ ਜੀ, ਘੈਂਟ ਬਣਿਆ, ਠੰਡਾ ਹੋ ਗਿਆ। ਉਹਦਾ ਖਾ ਕੇ ਦੇਖਦੇ, ਚੈੱਕ ਕਰਦੇ ਆ। ਵਧੀਆ ਹੈ। ਹੂੰ ਹੂੰ ਕੌਲੀ ਪਾ ਹੋਇਆ, ਥੋੜਾ ਗਿੱਲਾ ਆ।
ਗਿੱਲਾ ਜਿਹਾ ਨਹੀਂ ਸੀ ਸੇਕ, ਪਤਾ ਮੈਂ ਕਿੰਨਾ ਲਵਾਇਆ? ਬਹੁਤ ਟਾਈਮ ਬਾਅਦ ਪਾਇਆ ਮੈਂ ਤੇ ਤੋਂ ਗਏ ਤੋਂ ਵੀ ਬਾਅਦ ਚੋਂ।
ਹਾਂ,
ਬਹੁਤ ਟਾਈਮ ਲੱਗ ਗਿਆ ਸੀਗਾ।
ਮਿੱਠਾ ਠੀਕ ਆ ਨਾ? ਮਿੱਠਾ ਬਿਲਕੁਲ ਜਾਇਜ਼ ਪਿਆ।
ਇਹ ਕਹਿੰਦੇ ਮਿੱਠਾ ਵੱਧ ਲੱਗਦਾ ਵਾ।
ਨਹੀਂ, ਠੀਕ ਹੈ, ਬਿਲਕੁਲ ਜਾਇਜ਼ ਪਿਆ।